ਦੱਸਦੇ ਕਿ ਪੰਜਾਬ ਦੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਮਾਸੂਮ 5 ਸਾਲਾ ਬੱਚੇ ਦੇ ਨਾਲ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰਨ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦੇਣ ਦੇ ਰੋਸ ਵਜੋਂ ਫਿਰੋਜ਼ਪੁਰ ਵਿਖੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਇਕੱਠੇ ਹੋਏ ਨੇ। ਬਾਬਾ ਨਾਮਦੇਵ ਚੌਕ ਵਿਖੇ ਰੋਸ ਜ਼ਾਹਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਭਈਏ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦੇਣ ਦੀ ਉਹਨਾਂ ਮੰਗ ਕੀਤੀ ਹੈ। ਇਸ ਸੰਬੰਧੀ ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੋ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਪ੍ਰਵਾਸੀ ਪੰਜਾਬ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਤੁਰੰਤ ਪੰਜਾਬ ਤੋਂ ਬਾਹਰ ਕੱਢਿਆ ਜਾਵੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇੱਕ ਹੁਸ਼ਿਆਰਪੁਰ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਕਿੱਡੀ ਮਾੜੀ ਘਟਨਾ ਭਈਏ ਨੇ ਕੀਤੀ ਹੈ। ਇਹਨਾਂ ਦਾ ਇੰਨਾ ਹੌਸਲਾ ਪੰਜਾਬ 'ਚ ਆ ਕੇ ਬਣ ਗਿਆ ਕਿ ਮਤਲਬ ਕਿ ਸੋਚਣਾ ਵੀ ਜਿਹੜਾ ਬੇਕਾਰ ਹੋ ਚੁੱਕਾ ਹੈ। ਦੇਖੋ ਪੰਜਾਬੀਓ, ਇੱਕ ਮੈਂ ਤੁਹਾਨੂੰ ਇਹ ਵੀ ਲੈਸਨ ਦੇ ਰਿਹਾ, ਆਪਾਂ ਲੋਕ ਬਾਹਰਲੇ ਮੁਲਕਾਂ ਜਾ ਰਹੇ ਹਾਂ, ਭਈਏ ਆਪਣੇ ਰਾਜ ਕਰ ਰਹੇ ਨੇ। ਜਿੱਥੇ ਮਰਜ਼ੀ ਦੇਖ ਲਓ ਭਈਏ, ਸਬਜ਼ੀ ਮੰਡੀ ਚਲੇ ਜਾਓ ਭਈਏ, ਜਿਹੜੇ ਮਰਜ਼ੀ ਕੰਮ ਚਲੇ ਜਾਓ ਭਈਏ ਆਪਣੇ ਤੋਂ ਅੱਗੇ ਨੇ। ਵੀਰੇ, ਉਹਨਾਂ ਤੋਂ ਬਚੋ। ਜੇ ਇਹਦੇ ਬਾਰੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਇਹਦਾ ਜਿਹੜਾ ਰਿਜ਼ਲਟ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਵਿੱਚ ਬਹੁਤ ਮਾੜਾ ਨਿਕਲੇਗਾ। ਸਾਡੀ ਉਹਨਾਂ ਭਈਆਂ ਨਾਲ ਦੁਸ਼ਮਣੀ ਹੈ ਜਿਹੜੇ ਅਨਲੀਗਲ ਰਹਿ ਰਹੇ ਨੇ, ਜਿਹੜੇ ਕ੍ਰਾਈਮ ਕਰਕੇ ਭੱਜ ਜਾਂਦੇ ਨੇ, ਜਿਹੜੇ ਸਾਡੇ ਨਾਲ ਵਿਚਰ ਰਹੇ ਨੇ, 40-50 ਸਾਲ ਸਾਡੇ ਨਾਲ ਰਹਿ ਰਹੇ ਨੇ, ਉਹ ਸਾਡੇ ਭਾਈ ਰਿਸ਼ਤੇਦਾਰ ਨੇ, ਐਸੀ ਗੱਲ ਕੋਈ ਨਹੀਂ, ਸਾਡੀ ਪੂਰੀ ਸਾਂਝ ਹੈ। ਜਿਹੜੇ ਕ੍ਰਾਈਮ ਕਰਦੇ ਨੇ ਇੱਥੇ ਆ ਕੇ, ਉਹਨਾਂ ਵਾਸਤੇ ਬੜੀ ਮਾੜੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ।
ਅੱਜ ਜਿਹੜੀ ਇਹ ਭਈਆ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ, ਇਹ ਸਾਨੂੰ ਕਰਨ ਦੀ ਲੋੜ ਕਿਉਂ ਪਈ? ਬੜੀ ਮੰਦਭਾਗੀ ਘਟਨਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਛੋਟੇ ਜਿਹੇ 5 ਸਾਲ ਦੇ ਬੱਚੇ ਨੂੰ, 5 ਸਾਲ ਦੇ ਬੱਚੇ ਦੇ ਨਾਲ ਜਿਸ ਤਰ੍ਹਾਂ ਕੁਕਰਮ ਕਰਕੇ ਮੌਤ ਦੇ ਘਾਟ ਉਤਾਰਿਆ ਗਿਆ, ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਹੋ ਕੀ ਰਿਹਾ ਪੰਜਾਬ ਦੇ ਵਿੱਚ। ਇਹ ਕਿੱਥੋਂ ਭਈਏ ਆਉਂਦੇ ਨੇ, ਕਿਵੇਂ ਇੱਥੇ ਰਹਿੰਦੇ ਨੇ ਪੰਜਾਬ ਦੇ ਵਿੱਚ, ਕਿਹੜੀ ਮਨਸ਼ਾ ਨਾਲ ਆਉਂਦੇ ਨੇ। ਅਸੀਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਹਾਂ ਕਿ ਜਿਹੜੇ ਮੰਨ ਕੇ ਚੱਲੋ ਵੀ ਜਿਨ੍ਹਾਂ ਦਾ ਕੋਈ ਵੀ ਇੱਥੇ ਆਧਾਰ ਕਾਰਡ ਵਗੈਰਾ ਨਹੀਂ ਬਣਿਆ ਹੋਇਆ, ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੀ, ਫਿਰੋਜ਼ਪੁਰ ਵਿੱਚੋਂ ਕੀ, ਹਰ ਪਾਸੋਂ ਕੱਢਿਆ ਜਾਵੇ ਬਾਹਰ। ਅਸੀਂ ਕੱਲ ਇਸੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਮਿਲਾਂਗੇ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਔਰ ਹੋਰ ਸਾਰੀਆਂ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ ਸਾਰੀਆਂ ਨੂੰ ਇਕੱਠੀਆਂ ਕਰਾਂਗੇ ਔਰ ਇਸ ਪਲੇਟਫਾਰਮ ਤੇ ਇਕੱਠੇ ਕਰਕੇ ਸਾਰਿਆਂ ਦਾ ਸਹਿਯੋਗ ਲਵਾਂਗੇ ਔਰ ਵੱਧ ਚੜ੍ਹ ਕੇ ਮਤਲਬ ਕਹਿਣ ਦਾ ਵੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਕਰਾਂਗੇ।
ਇਹ ਸੰਘਰਸ਼ ਹੋਰ ਵਧਾਓਗੇ ਤੁਸੀਂ?
ਹਾਂਜੀ, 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 ਹਾਂ, ਬਿਲਕੁਲ ਵਧਾਵਾਂਗੇ ਜੀ। ਅਸੀਂ ਇਹਨੂੰ ਬੜੇ ਉੱਚੇ ਲੈਵਲ ਤੇ ਲੈ ਕੇ ਚੱਲਾਂਗੇ। ਕੱਲ ਅਸੀਂ ਇਸੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਉਸ ਤੋਂ ਬਾਅਦ ਅਸੀਂ ਜਿੰਨੀਆਂ ਵੀ ਧਾਰਮਿਕ ਸਮਾਜਿਕ ਜਥੇਬੰਦੀਆਂ ਹੈਗੀਆਂ, ਸਾਰਿਆਂ ਦੇ ਨਾਲ ਤਾਲਮੇਲ ਬਣਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਨਾਲ ਜੋੜਾਂਗੇ। ਉਹਨਾਂ ਨਾਲ ਇਸ ਭਈਆਂ ਦੇ ਵਿਰੁੱਧ ਮਤਲਬ ਕਹਿਣ ਦਾ ਵੀ ਵੱਧ ਤੋਂ ਵੱਧ ਮਤਲਬ ਕਹਿਣ ਦਾ ਵੀ ਕਾਰਵਾਈ ਕਰਾਂਗੇ।
ਬੋਲੇ ਸੋ ਨਿਹਾਲ।
ਸਰ, ਮੇਰਾ ਨਾਮ ਨਰੇਸ਼ ਵੈਦ ਹੈ ਤੇ ਮੈਂ ਵਾਲਮੀਕੀ ਯੂਥ ਫਰੰਟ ਦਾ ਚੇਅਰਮੈਨ ਹੈ ਜੀ।
ਅੱਜ ਜਿਹੜਾ ਤੁਸੀਂ ਰੈਲੀ ਕੱਢਦੇ ਪਏ ਹੋ, ਕਿਸ ਵਿਰੁੱਧ ਕੱਢਦੇ ਪਏ, ਕੀ ਗੱਲ ਹੈ?
ਇਹ ਸਾਹਿਬ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਇੱਕ ਛੋਟੇ ਜਿਹੇ ਬੱਚੇ ਨਾਲ ਜਿਹੜੀ ਮੰਗਤ ਕਹਾਣੀ, ਮਤਲਬ ਜੋ ਹੱਤਿਆ ਹੋਈ ਹੈ ਉਹਦੀ, ਇੱਕ ਗਲਤ ਤਰੀਕੇ ਨਾਲ ਉਹਦਾ ਸ਼ੋਸ਼ਣ ਕਰਕੇ, ਬਲਾਤਕਾਰ ਕਰਕੇ ਤੇ ਗਲਤ ਤਰੀਕੇ ਨਾਲ ਉਹਨੂੰ ਘਿਨੌਣੀ, ਮਤਲਬ ਮੈਂ ਬਿਆਨ ਨਹੀਂ ਕਰ ਸਕਦਾ ਕਿਸ ਤਰੀਕੇ ਨਾਲ ਉਹਨੂੰ ਮਾਰਿਆ। ਮੈਨੂੰ ਤਾਂ ਵੇਖ ਕੇ, ਫੋਟੋ ਤੇ ਸੋਸ਼ਲ ਮੀਡੀਆ ਤੇ ਵੇਖ ਕੇ ਹੀ ਮੈਨੂੰ ਰੋਣਾ ਆ ਗਿਆ ਤੇ ਆਪਣੇ ਬੱਚਿਆਂ ਵੱਲ ਵੇਖਣਾ ਤੇ ਮੈਂ ਮਜਬੂਰ ਹੋ ਗਿਆ। ਤੇ ਮੈਨੂੰ ਪੰਜਾਬ ਦੇ ਨਾਲ ਪਿਆਰ ਹੈ ਕਿ ਜਿਹੜਾ ਅੱਜ ਅਸੀਂ ਸਿੱਖ ਜਥੇਬੰਦੀਆਂ ਤੋਂ, ਸਾਡੇ ਸਰਬੱਤ ਦੇ ਭਲੇ ਤੋਂ ਇੱਕ ਸੰਸਥਾ ਤੋਂ ਵਿੱਚੋਂ ਵੈਲਫੇਅਰ ਸੁਸਾਇਟੀ ਤੋਂ ਬੰਦੇ ਇਕੱਠੇ ਹੋਏ ਆ, ਇੱਕ ਵਾਲਮੀਕੀ ਯੂਥ ਫਰੰਟ ਦੀ ਟੀਮ ਤੋਂ ਇਕੱਠੇ ਹੋਏ ਆ। ਸਾਡਾ ਇਹੀ ਹੈ ਕਿ ਪੰਜਾਬ ਬਚਾਉਣਾ, ਭਈਆ ਭਜਾਉਣਾ ਇੱਥੋਂ, ਕਿਉਂਕਿ ਭਈਆਂ ਨੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਹੈ ਉਹ ਇੱਥੇ ਦੀ ਵਧਾ ਦਿੱਤੀ ਹੈ। ਹਰੇਕ ਹੋਟਲ ਦੇ ਵਿੱਚ, ਹਰੇਕ ਕਾਰਖਾਨਿਆਂ ਦੇ ਵਿੱਚ, ਹਰੇਕ ਰਸ਼ਕੇ ਦੇ ਵਿੱਚ ਇਹ ਭਈਆਂ ਨੇ ਕਬਜ਼ਾ ਕਰ ਲਿਆ ਹੋਇਆ। ਸ਼ਾਮ ਨੂੰ ਸਾਡੇ ਫਿਰੋਜ਼ਪੁਰ ਦੀ ਨੂਨ ਮੰਡੀ ਦੇ ਵਿੱਚ ਚਲੇ ਜਾਓ, ਸ਼ਾਮ ਨੂੰ ਫਰੂਟਾਂ ਦੀ ਰੇਹੜੀ ਲਾ ਕੇ ਸਾਰੇ ਭਈਏ ਬੈਠੇ ਨੇ। ਰਸ਼ਕੇ 'ਚ ਚੈੱਕ ਕਰ ਲਓ, ਸਾਰੇ ਬੈਟਰੀਆਂ ਤੇ ਭਈਏ ਬੈਠੇ ਨੇ। ਜਿਹੜੇ ਸਾਨੂੰ ਕਿਸੇ ਸਾਰੇ ਭਈਆਂ ਨਾਲ ਵੀ ਕੋਈ ਇਤਰਾਜ਼ ਨਹੀਂ ਹੈਗਾ। ਜੋ ਕੋਈ ਹਿੰਦੂ ਭਾਈਚਾਰਾ, ਇਹ ਭਈਆ ਭਾਈਚਾਰਾ ਬੈਠਾ ਜਿਹੜਾ, ਉਹ ਮੰਨ ਲਓ ਲੀਗਲ ਤਰੀਕੇ ਨਾਲ ਬੈਠਾ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਕੀ ਕਰਦੇ ਆ, ਜਿਹੜੇ ਅਨਲੀਗਲ ਤਰੀਕੇ ਨਾਲ ਆਉਂਦੇ ਆ, ਉਹ ਆਪਣੀ ਗਲਤ ਮਨਸ਼ਾ ਦੇ ਨਾਲ ਤੇ ਗਲਤ ਤਰੀਕੇ ਨਾਲ ਕਾਂਡ ਕੋਈ ਕਰ ਜਾਂਦੇ ਆ ਤੇ ਸ਼ਾਮ ਨੂੰ ਧੰਨਵਾਦ ਫੜਦੇ, ਪੰਜਾਬ ਮਿਲ ਫੜਦੇ ਤੇ ਇੱਥੋਂ ਸ਼ਹਿਰ ਛੱਡ ਜਾਂਦੇ ਆ। ਸਾਨੂੰ ਉਹ ਚੀਜ਼ਾਂ ਤੋਂ ਡਰ ਲੱਗਦਾ ਹੈ, ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਸਕਦਾ ਹੈ। ਇਸ ਕਰਕੇ ਅਸੀਂ ਅੱਜ ਇਕੱਠੇ ਹੋ ਰਹੇ ਹਾਂ ਤਾਂ ਜੋ ਪੰਜਾਬ ਦੀ ਖੁਸ਼ਹਾਲੀ ਹੈ ਜਾਂ ਰੰਗਲਾ ਪੰਜਾਬ ਦੀ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਅਸੀਂ ਉਹੀ ਬੇਨਤੀ ਕਰਨਾ ਚਾਹੁੰਦੇ ਹਾਂ ਪੰਜਾਬ ਸਰਕਾਰ ਵੱਲੋਂ ਵੀ ਕਿ ਸਾਹਿਬ ਨੂੰ, ਇੱਕ ਸੀਐਮ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਹੈ, ਪੰਜਾਬ ਦੀ ਰੰਗਾਲੀ ਖੁਸ਼ੀ ਹੈ ਜਿਹੜੀ ਹਰਿਆਲੀ ਹੈ ਤੇ ਉਹਨੂੰ ਬਰਕਰਾਰ ਰੱਖਣ ਵਾਸਤੇ ਆ ਭਈਆ ਭਜਾਓ ਮਿਸ਼ਨ ਹੈ, ਸਾਡਾ ਸਾਥ ਦੇਣ ਪ੍ਰਸ਼ਾਸਨ, ਤਾਂ ਜੋ ਅਸੀਂ ਆਹ ਮਿਸ਼ਨ ਆਪਣਾ ਪੂਰਾ ਕਰ ਸਕੀਏ। ਸਾਡੀ ਅੱਠ ਅੱਠ ਜਥੇਬੰਦੀਆਂ ਨਾਲ ਸਾਡੀ ਗੱਲ ਚੱਲਦੀ ਪਈ ਹੈ ਤਾਂ ਜੋ ਅਸੀਂ ਆ ਤਿੱਖਾ ਜਿਹੜਾ ਹੈਗਾ ਸਾਡਾ, ਜਿਹੜਾ ਅਸੀਂ ਮੁਹਿੰਮ ਚਲਾਈ ਹੈ ਭਈਏ ਭਜਾਓ ਪੰਜਾਬ ਬਚਾਓ, ਅਸੀਂ ਮੁਹਿੰਮ ਤਿੱਖੀ ਕਰਨ ਦੇ ਲਈ ਅਸੀਂ ਅੱਡ ਅੱਡ ਜਥੇਬੰਦੀਆਂ ਨਾਲ ਗੱਲ ਕਰਦੇ ਪਏ ਹਾਂ। ਉਹ ਅਸੀਂ ਵੱਡੇ ਲੈਵਲ ਡਿਸਕਸ਼ਨ ਕਰਕੇ ਵੱਡੇ ਲੈਵਲ ਤੇ ਅਸੀਂ ਉਤਰਾਂਗੇ ਸੜਕਾਂ ਤੇ ਜੀ।